ਨਾਜ਼ਰੀਨ, ਸਤਿ ਸ਼੍ਰੀ ਅਕਾਲ, ਨਮਸਕਾਰ ਅਤੇ ਆਦਾਬ। ਮੈਂ ਅਰਵਿੰਦਰ ਜੌਹਲ ਆਪਣੀ ਸਹਿਯੋਗੀ ਰਵਨੀਤ ਦੇ ਨਾਲ ਪੰਜਾਬੀ ਟ੍ਰਿਬਿਊਨ ਦਾ ਪ੍ਰੋਗਰਾਮ ਤੁਹਾਡੇ ਖ਼ਤ ਲੈ ਕੇ ਇੱਕ ਵਾਰੀ ਫੇਰ ਹਾਜ਼ਰ ਹਾਂ।
ਮੇਰੇ ਵੱਲੋਂ ਵੀ ਤੁਹਾਨੂੰ ਸਾਰਿਆਂ ਨੂੰ ਸਤਿ ਸ਼੍ਰੀ ਅਕਾਲ, ਨਮਸਕਾਰ ਅਤੇ ਆਦਾਬ।
ਰਵਨੀਤ, ਕੀ ਗੱਲ ਅੱਜ ਬੜੀ ਸੁਰ ਮੱਧਮ ਰੱਖੀ ਹੋਈ ਹੈ?
ਕਹਿੰਦੇ ਨੇ ਇੱਕ ਚੁੱਪ ਸੌ ਸੁੱਖ, ਮੈਂ ਸੋਚਿਆ ਥੋੜਾ ਚੁੱਪ ਰਹਿ ਕੇ ਦੇਖ ਲਿਆ।
ਕਿਤੇ ਸਿਆਸਤਦਾਨਾਂ ਵਾਲੀ ਚੁੱਪ ਤਾਂ ਨਹੀਂ ਅਖਤਿਆਰ ਕਰ ਲਈ?
ਹਾਂਜੀ, ਕਿਉਂਕਿ ਸਾਡੀ ਅੱਜ ਦੀ ਪਹਿਲੀ ਚਿੱਠੀ ਇਸੇ ਬਾਰੇ ਹੈ।
ਹਾਂਜੀ, ਦੱਸੋ ਫਿਰ ਕੀ ਹੈ ਚਿੱਠੀ?
ਅੰਮ੍ਰਿਤਸਰ ਤੋਂ ਪ੍ਰੋਫੈਸਰ ਮੋਹਨ ਸਿੰਘ ਨੇ ਸਵਰਾਜਬੀਰ ਹੋਰਾਂ ਦੇ ਲੇਖ ਸਾਡੇ ਚੁੱਪ ਰਹਿਣ ਦੇ ਮਾਨੇ ਬਾਰੇ ਆਪਣੇ ਵਿਚਾਰ ਪ੍ਰਗਟਾਏ ਨੇ।
ਜੀ।
ਉਹ ਲਿਖਦੇ ਨੇ ਕਿ ਲੇਖਕ ਸਵਰਾਜਬੀਰ ਨੇ ਕੁੱਲ ਸਾਹਿਤਕ ਇਤਿਹਾਸ ਖੰਗਾਲ ਕੇ ਵੇਖਿਆ ਹੈ ਕਿ ਹਰ ਲੇਖਕ ਨੇ ਜੇ ਜੰਗ ਬਾਰੇ ਲਿਖਿਆ ਹੈ ਤਾਂ ਇਸ ਦਾ ਮਕਸਦ ਅਮਨ ਦਾ ਮਹੱਤਵ ਦੱਸਣਾ ਸੀ। ਕਈ ਚਿੰਤਕ ਵੀ ਪਰਮਾਣੂ ਨਿਸ਼ਸਤਰੀਕਰਨ ਦੇ ਉਦੇਸ਼ ਨਾਲ ਆਪਣੀਆਂ ਲਿਖਤਾਂ ਰਾਹੀਂ ਲੋਕਾਂ ਨੂੰ ਖਬਰਦਾਰ ਕਰਦੇ ਰਹੇ ਨੇ।
ਪ੍ਰੋਫੈਸਰ ਮੋਹਨ ਸਿੰਘ ਨੇ ਬਿਲਕੁਲ ਸਹੀ ਕਿਹਾ ਕਿ ਭਾਰਤ ਨੇ ਗੁੱਟ ਨਿਰਲੇਪ ਲਹਿਰ 'ਚ ਵੱਡੀ ਭੂਮਿਕਾ ਨਿਭਾਈ ਅਤੇ ਮਹਿਮਾ ਖੱਟੀ। ਹੁਣ ਦੇ ਹਾਲਾਤ ਦੀ ਗੱਲ ਕਰਦਿਆਂ ਉਹ ਲਿਖਦੇ ਨੇ ਕਿ ਏਸ਼ੀਆ ਅਤੇ ਮੱਧ ਏਸ਼ੀਆ 'ਚ ਬਹੁਤ ਸਾਰੇ ਮੁਲਕ ਕਿਸੇ ਸਾਲਸ ਦੀ ਉਡੀਕ ਕਰ ਰਹੇ ਨੇ। ਵਿਸ਼ਵ ਸ਼ਾਂਤੀ ਦਾ ਮਸੀਹਾ ਭਾਰਤ ਖੁਦ ਬੇਵਸ ਅਤੇ ਨਿਤਾਣਾ ਹੋ ਕੇ ਨਸਲੀ ਨਫ਼ਰਤਾਂ ਅਤੇ ਝੂਠੇ ਬਿਰਤਾਂਤਾਂ ਵਿੱਚ ਉਲਝਿਆ ਹੋਇਆ ਹੈ। ਲੇਖ ਵਿੱਚ ਲੇਖਕ ਨੇ ਪੰਜਾਬੀਆਂ ਨੂੰ ਉਹਨਾਂ ਦੀਆਂ ਸੁਨਹਿਰੀ ਰਵਾਇਤਾਂ ਦਾ ਹਵਾਲਾ ਦੇ ਕੇ ਹਲੂਣਿਆ ਹੈ। ਇਸ ਲੇਖ ਦੇ ਵਿੱਚ ਅਮਨ ਲਹਿਰ ਦੇ ਵਿੱਚ ਪੰਜਾਬੀਆਂ ਵੱਲੋਂ ਨਿਭਾਈ ਗਈ ਭੂਮਿਕਾ ਬਾਰੇ ਡਾਕਟਰ ਸਵਰਾਜਬੀਰ ਨੇ ਲਿਖਿਆ ਹੈ, ਜਦੋਂ ਜ਼ਬਰ ਹੋ ਰਿਹਾ ਹੋਵੇ ਤਾਂ ਉਸ ਦਾ ਵਿਰੋਧ ਹੁੰਦਾ ਹੈ। ਦੂਜੀ ਆਲਮੀ ਜੰਗ ਤੋਂ ਬਾਅਦ ਦੁਨੀਆ ਭਰ ਵਿੱਚ ਅਮਨ ਲਹਿਰ ਚੱਲੀ, ਜਿਸ ਦੀ ਗੂੰਜ ਸਾਰੇ ਦੇਸ਼ ਅਤੇ ਪੰਜਾਬ ਵਿੱਚ ਵੀ ਸੁਣਾਈ ਦਿੱਤੀ। ਪੰਜਾਬ ਵਿੱਚ ਇੰਡੀਅਨ ਪੀਪਲਜ਼ ਥੀਏਟਰ ਐਸੋਸੀਏਸ਼ਨ, ਮਤਲਬ ਇਪਟਾ, ਨੇ ਇਸ ਲਹਿਰ ਨੂੰ ਸਥਾਨਕ ਸੱਭਿਆਚਾਰਕ ਨਕਸ਼ ਦਿੱਤੇ। ਤੇਰਾ ਸਿੰਘ ਚੰਦ ਦੇ ਇਹ ਬੋਲ, ਕਾਗ ਸਮੇਂ ਦਾ ਬੋਲਿਆ ਅਮਨਾਂ ਦੀ ਬੋਲੀ, ਪੰਜਾਬ ਵਿੱਚ ਅਮਨ ਲਹਿਰ ਦਾ ਪਛਾਣ ਬੋਲ ਬਣ ਗਿਆ।
ਹਾਂਜੀ, ਇਹਦੇ ਵਿੱਚ ਕੁਝ ਉੱਘੇ ਨਾਂ ਵੀ ਉਹਨਾਂ ਨੇ ਲਏ ਨੇ ਕਿ ਤੇਰਾ ਸਿੰਘ ਚੰਨ, ਜਗਦੀਸ਼ ਫਰਿਆਦੀ, ਜੋਗਿੰਦਰ ਬਾਹਰਲਾ, ਅਮਰਜੀਤ ਗੁਰਦਾਸਪੁਰੀ, ਸੁਰਿੰਦਰ ਕੌਰ, ਮੱਲ ਸਿੰਘ ਰਾਮਪੁਰੀ, ਹੁਕਮ ਚੰਦ ਖਲੀਲੀ, ਬਲਰਾਜ ਸਾਹਨੀ, ਨਿਰੰਜਨ ਸਿੰਘ ਮਾਨ, ਪ੍ਰੀਤ ਮਾਨ ਤੇ ਪੰਜਾਬ ਦੇ ਉੱਘੇ ਲੇਖਕ ਜਿਵੇਂ ਪ੍ਰੋਫੈਸਰ ਮੋਹਨ ਸਿੰਘ, ਅੰਮ੍ਰਿਤਾ ਪ੍ਰੀਤਮ, ਸੰਤੋਖ ਸਿੰਘ ਧੀਰ ਆਦਿ ਤੇ ਕਲਾਕਾਰ ਅਮਨ ਲਹਿਰ ਦੇ ਬੁਲਾਰੇ ਬਣ ਕੇ ਉੱਭਰੇ।
ਜੀ, ਜੀ।
ਵੀਅਤਨਾਮ ਜੰਗ ਦੌਰਾਨ ਪੰਜਾਬ ਇਕਸੁਰ ਹੋ ਕੇ ਅਮਰੀਕਾ ਦੀਆਂ ਸਾਮਰਾਜੀ ਨੀਤੀਆਂ ਵਿਰੁੱਧ ਬੋਲਿਆ ਤੇ ਤੇਰਾ ਨਾਮ ਮੇਰਾ ਨਾਮ ਵੀਅਤਨਾਮ ਪੰਜਾਬ ਦੇ ਸਾਮਰਾਜ ਵਿਰੋਧ ਦਾ ਪਛਾਣ ਬੋਲ ਬਣਿਆ।
ਜਿਹੜੀ ਉਹ ਕਹਿ ਰਹੇ ਨੇ ਨਾ ਕਿ ਪੰਜਾਬੀਆਂ ਨੂੰ ਹਲੂਣਿਆ, ਉਹ ਹੈ ਕਿ ਜੰਗ ਦੇ ਵਿਰੁੱਧ ਤੇ ਅਮਨ ਦੇ ਹੱਕ ਵਿੱਚ ਪੰਜਾਬ ਦੇ ਵਿੱਚੋਂ ਉੱਭਰਵੀਂ ਸੁਰ ਉੱਭਰਨੀ ਚਾਹੀਦੀ ਹੈ। ਉਹਨਾਂ ਨੂੰ ਲੱਗਦਾ ਕਿ ਹਲੇ ਵੀ ਇਹ ਸੁਰ ਇੰਨੀ ਉੱਭਰਵੀਂ ਨਹੀਂ, ਥੋੜੀ ਮੱਠੀ ਹੈ।
ਹਾਂਜੀ, ਦੇਸ਼ ਦੀ ਆਜ਼ਾਦੀ ਹੋਵੇ ਤੇ ਚਾਹੇ ਅਮਨ ਲਹਿਰ, ਪੰਜਾਬੀਆਂ ਨੇ ਹਮੇਸ਼ਾ ਮੋਹਰੀ ਭੂਮਿਕਾ ਨਿਭਾਈ ਹੈ।
ਪ੍ਰੋਫੈਸਰ ਮੋਹਨ ਸਿੰਘ ਦਾ ਕਹਿਣਾ ਹੈ ਕਿ ਇਹ ਜੰਗ ਦਾ ਮਸਲਾ ਬਹੁਤ ਵੱਡਾ ਤੇ ਗੰਭੀਰ ਹੈ ਤੇ ਉਹਨਾਂ ਦਾ ਕਹਿਣਾ ਕਿ ਅਮਰੀਕਾ ਆਪਣੇ ਮਕਸਦ ਵਿੱਚ ਕਾਮਯਾਬ ਹੈ, ਉਹ ਆਪਣੇ ਹਥਿਆਰ ਵੇਚ ਵੀ ਰਿਹਾ ਤੇ ਚਲਵਾ ਵੀ ਰਿਹਾ। ਜਿੱਥੋਂ ਤੱਕ ਅਮਰੀਕਾ ਦੀ ਗੱਲ ਹੈ, ਹੁਣੇ ਈਰਾਨ ਦੇ ਵਿੱਚ ਇਹਨਾਂ ਨੇ ਬੰਕਰ ਬਸਟਰ ਬੰਬ ਸੁੱਟੇ, ਉਸ ਤੋਂ ਬਾਅਦ ਰਾਸ਼ਟਰਪਤੀ ਟਰੰਪ ਕਹਿਣ ਲੱਗੇ ਕਿ ਹੁਣ ਈਰਾਨ ਜਿਹੜਾ ਗੱਲਬਾਤ ਦੀ ਮੇਜ਼ ਤੇ ਆ ਜਾਵੇ ਤੇ ਅਮਨ ਕਾਇਮ ਕਰੇ। ਮਤਲਬ ਬੰਕਰ ਬਸਟਰ ਬੰਬ ਸੁੱਟਣ ਤੋਂ ਬਾਅਦ ਉਹ ਅਮਨ ਦੀ ਗੱਲ ਕਰਨ ਲੱਗ ਗਏ ਤੇ ਨਾਲ ਹੀ ਨੋਬਲ ਪੁਰਸਕਾਰ ਤੇ ਆਪਣਾ ਦਾਅਵਾ ਜਤਾਉਣ ਲੱਗ ਪਏ। ਇਹ ਤੇ ਅਮਰੀਕਾ ਦੀਆਂ ਜਿਹੜੀਆਂ ਚਾਲਾਂ ਨੇ, ਇਹ ਤਾਂ ਇਹੋ ਜਿਹੀਆਂ ਨੇ।
ਜੀ ਬਿਲਕੁਲ, ਇਸੇ ਕਰਕੇ ਤਾਂ ਸਾਡੇ ਦਰਸ਼ਕ ਵੀ ਫਿਕਰਮੰਦ ਨੇ। ਸਾਨੂੰ ਅਗਲਾ ਖਤ ਵੀ ਇਸੇ ਵਿਸ਼ੇ ਤੇ ਪਰਮਜੀਤ ਢੀਂਗਰਾ ਹੋਰਾਂ ਦਾ ਆਇਆ।
ਜੀ।
ਉਹ ਲਿਖਦੇ ਨੇ ਕਿ ਸਵਰਾਜਬੀਰ ਹੋਰਾਂ ਦਾ ਇਹ ਲੇਖ ਕਈ ਸਵਾਲ ਖੜੇ ਕਰਦਾ ਹੈ। ਸੰਸਾਰ ਅਮਨ ਲਹਿਰ ਦਾ ਲੇਖਾ ਜੋਖਾ ਕਰਦਿਆਂ ਉਹਨਾਂ ਨੇ ਜੋ ਨੈਤਿਕਤਾ ਦਾ ਸਵਾਲ ਖੜਾ ਕੀਤਾ ਹੈ, ਉਹ ਬੜਾ ਅਹਿਮ ਹੈ।
ਰਵਨੀਤ, ਉਹਨਾਂ ਨੇ ਲਿਖਿਆ ਹੈ ਢੀਂਗਰਾ ਹੋਰਾਂ ਨੇ ਕਿ ਨੈਤਿਕ ਸ਼ਬਦ ਸੰਸਕ੍ਰਿਤ ਦੀ ਨੀ ਧਾਤੂ ਤੋਂ ਬਣਿਆ ਹੈ, ਜਿਸ ਦਾ ਅਰਥ ਹੈ ਅਗਵਾਈ ਕਰਨਾ, ਅੱਗੇ ਲੈ ਜਾਣਾ। ਇਸ ਪੱਖੋਂ ਬੀਤੇ ਵਿੱਚ ਨਹਿਰੂ ਯੁੱਗ ਦੌਰਾਨ ਸੰਸਾਰ ਅਮਨ ਲਈ ਕੀਤੇ ਯਤਨ ਇਤਿਹਾਸਕ ਮਹੱਤਤਾ ਵਾਲੇ ਹਨ, ਪਰ ਵਰਤਮਾਨ ਵਿੱਚ ਅਸੀਂ ਵਿਦੇਸ਼ ਨੀਤੀ ਦੇ ਭੰਬਲ ਭੂਸੇ ਵਾਲੇ ਜਾਲ ਦੇ ਵਿੱਚ ਉਲਝੇ ਹੋਏ ਹਾਂ ਤੇ ਸਮੁੱਚੀ ਸਥਿਤੀ ਬਹੁਤ ਨਿਰਾਸ਼ਾਜਨਕ ਹੈ।
ਹਾਂਜੀ, ਕਿਸੇ ਵੇਲੇ ਭਾਰਤ ਅਮਨ ਦਾ ਪੁਜਾਰੀ ਰਿਹਾ,
ਪਰ ਇਜ਼ਰਾਈਲ ਦਾ ਸਾਥ ਦੇਣਾ ਤੇ ਗਾਜ਼ਾ ਤੇ ਈਰਾਨ ਵਿੱਚ ਹੋ ਰਹੇ ਕਤਲੇਆਮ ਤੋਂ ਮੂੰਹ ਮੋੜ ਲੈਣਾ ਜਿਹੜਾ ਸਾਡੀਆਂ ਕਦਰਾਂ ਕੀਮਤਾਂ ਤੇ ਰਵਾਇਤਾਂ ਦਾ ਕਾਣ ਹੈ।
ਅਸਲ 'ਚ ਸਭ ਨੂੰ ਪਤਾ ਹੈ ਕਿ ਅਮਰੀਕਾ ਦਾ ਜਿਹੜਾ ਰਵੱਈਆ ਹੈ, ਸੰਸਾਰ ਅਮਨ ਲਈ ਸਭ ਤੋਂ ਵੱਡਾ ਖਤਰਾ ਵੀ ਹੈ ਤੇ ਵੰਗਾਰ ਵੀ। ਤੇ ਤਾਕਤਾਂ ਦਾ ਧਰੁਵੀਕਰਨ ਤੇ ਛੋਟੇ-ਛੋਟੇ ਅਮਨ ਪਸੰਦ ਮੁਲਕਾਂ ਨੂੰ ਦਬਾਉਣਾ ਅਮਰੀਕਾ ਦਾ ਏਜੰਡਾ ਹੈ।
ਬਿਲਕੁਲ ਠੀਕ ਹੈ ਜੀ। ਵਰਤਮਾਨ ਜਿਹੜੀ ਸਾਡੀ ਹਕੂਮਤ ਹੈ, ਇਹਨਾਂ ਨੂੰ ਚਾਹੀਦਾ ਹੈ ਕਿ ਇਹ ਅਮਨ ਦਾ ਸਾਥ ਦੇਣ ਲਈ ਦਬਾਅ ਵਧਾਉਣ। ਠੀਕ ਹੈ ਜੀ, ਇਸੇ ਵਿੱਚ ਹੀ ਸਭ ਦਾ ਭਲਾ ਹੈ। ਇਸੇ ਤਰ੍ਹਾਂ ਹੀ ਰਵਨੀਤ, ਗੋਨਿਆਣਾ ਮੰਡੀ ਤੋਂ ਕੁਲਵਿੰਦਰ ਸਿੰਘ ਸਰਾਂ ਵੀ ਲਿਖਦੇ ਨੇ ਕਿ ਸਵਰਾਜਬੀਰ ਹੋਰਾਂ ਦਾ ਲੇਖ ਭਾਰਤ ਦੀ ਅਜੋਕੀ ਵਿਦੇਸ਼ ਨੀਤੀ ਤੇ ਕੂਟਨੀਤਿਕ ਕਾਰਗੁਜ਼ਾਰੀ ਦੀ ਸਹੀ ਪੜਚੋਲ ਕਰਦਿਆਂ ਬਹੁਤ ਕੁਝ ਸਪਸ਼ਟ ਕਰ ਗਿਆ ਹੈ।
ਹਾਂਜੀ, ਕੁਲਵਿੰਦਰ ਸਿੰਘ ਹੋਰਾਂ ਨੂੰ ਕੋਰੀਆ ਦੀਆਂ ਨਾਨੀਆਂ ਦਾਦੀਆਂ ਦੀ ਪੜ੍ਹਾਈ ਵਾਲਾ ਲੇਖ ਵੀ ਦਿਲ ਨੂੰ ਛੂਹਣ ਵਾਲਾ ਜਾਪਿਆ।
ਜੀ।
ਉਹ ਲਿਖਦੇ ਨੇ ਕਿ ਨਵੀਂ ਚੇਟਕ ਲਾਉਣ ਦੇ ਨਾਲ-ਨਾਲ ਇਹ ਲੇਖ ਜ਼ਿੰਦਗੀ ਪ੍ਰਤੀ ਉਤਸ਼ਾਹਜਨਕ ਨਜ਼ਰੀਆ ਵੀ ਉਸਾਰਦਾ ਹੈ।
ਦਰਅਸਲ ਇਹ ਲੇਖ ਕੋਰੀਆ ਦੇ ਇਲਸ਼ਿੰਗ ਸਕੂਲ ਦੀ ਗੱਲ ਕਰਦਾ, ਜਿਹੜਾ ਖਾਸ ਤੌਰ ਤੇ ਕੁੜੀਆਂ ਲਈ ਹੈ ਤੇ ਉਹ ਵੀ ਉਹਨਾਂ ਚੋਂ ਵੀ ਅਧਖੜ ਉਮਰ ਦੀਆਂ ਔਰਤਾਂ ਇਹਦੇ ਵਿੱਚ ਜ਼ਿਆਦਾ ਨੇ।
ਇਹਦੇ ਵਿੱਚ ਜਿਹੜੀਆਂ ਔਰਤਾਂ ਨੇ ਜ਼ਿਆਦਾਤਰ ਚਿੱਟੇ ਚਾਂਦੀ ਰੰਗੇ ਵਾਲਾਂ ਵਾਲੀਆਂ ਨੇ ਤੇ ਬਹੁਤਿਆਂ ਦੀ ਉਮਰ ਜਿਹੜੀ ਹੈ ਸੱਤਰ ਅੱਸੀ ਦੇ ਵਿਚਾਲੇ ਹੈ।
ਜੀ। ਹਾਂਜੀ, ਇਸ ਸਕੂਲ ਦੀ ਸਭ ਤੋਂ ਵੱਡੀ ਵਿਦਿਆਰਥਣ ਦੀ ਉਮਰ ਇਸ ਵੇਲੇ ਸਤਾਸੀ ਸਾਲ ਹੈ ਤੇ ਉਹਦੀ ਪੋਤੀ ਨੇ ਵੀ ਇੱਥੋਂ ਹੀ ਪੜ੍ਹਾਈ ਕੀਤੀ ਹੈ, ਜਿੱਥੇ ਉਹਨੇ ਅੱਗੇ ਯੂਨੀਵਰਸਿਟੀ ਦੇ ਵਿੱਚ ਐਡਮਿਸ਼ਨ ਲਈ ਹੈ।
ਬਹੁਤ ਸਾਰੀਆਂ ਜਿਹੜੀਆਂ ਇਹ ਬਜ਼ੁਰਗ ਔਰਤਾਂ ਨੇ, ਇਹਨਾਂ ਦੇ ਵਿੱਚ ਉਹ ਹੀ ਹੈ ਦੋਹਤੇ ਦੋਹਤੀਆਂ ਵਾਲੀਆਂ ਤੇ ਪੋਤੇ ਪੋਤੀਆਂ ਵਾਲੀਆਂ ਨੇ। ਇਹ ਕਿਸੇ ਕਾਰਨ ਕਰਕੇ ਛੋਟੀ ਉਮਰੇ ਪੜ੍ਹਾਈ ਨਹੀਂ ਕਰ ਸਕੀਆਂ, ਚਾਹੇ ਉਹਦੇ ਆਰਥਿਕ ਕਾਰਨ ਰਹੇ ਹੋਣ, ਸਮਾਜਿਕ ਕਾਰਨ ਰਹੇ ਹੋਣ ਜਾਂ ਕੋਈ ਹੋਰ ਘਰੇਲੂ ਕਾਰਨ ਰਹੇ ਹੋਣ। ਤੇ ਕੋਰੀਆ ਸਰਕਾਰ ਨੇ, ਦੱਖਣੀ ਕੋਰੀਆ ਦੇ ਸਕੂਲ ਦੀ ਗੱਲ ਹੋ ਰਹੀ ਹੈ ਇਹ, ਤੇ ਦੱਖਣੀ ਕੋਰੀਆ ਦੇ ਸਰਕਾਰ ਨੇ ਇਹਨਾਂ ਔਰਤਾਂ ਦੇ ਲਈ ਵੱਡੀ ਉਮਰੇ ਪੜ੍ਹਨ ਦਾ ਵਿਸ਼ੇਸ਼ ਪ੍ਰਬੰਧ ਕੀਤਾ।
ਸਾਡੇ ਦੇਸ਼ 'ਚ ਵੀ ਕਈ ਸੰਸਥਾਵਾਂ ਵੱਡੀ ਉਮਰ ਦੇ ਲੋਕਾਂ ਲਈ ਪੜ੍ਹਾਈ ਦਾ ਪ੍ਰਬੰਧ ਕਰਦੀਆਂ ਨੇ ਤਾਂ ਕਿ ਉਹ ਥੋੜ੍ਹਾ ਬਹੁਤਾ ਪੜ੍ਹਨਾ ਸਿੱਖਣ ਸਿੱਖ ਸਕਣ।
ਤੁਹਾਨੂੰ ਯਾਦ ਹੋਣਾ ਪਿਛਲੇ ਦਿਨੀ ਆਪਣੇ ਅਖਬਾਰ 'ਚ ਇੱਕ ਫੋਟੋ ਛਪੀ ਸੀ ਬਜ਼ੁਰਗ ਔਰਤਾਂ ਦੀ।
ਜੀ।
ਵੱਡੀ ਉਮਰ ਦੀਆਂ ਸੀ, ਸਾਰੀਆਂ ਨਾਨੀਆਂ ਦਾਦੀਆਂ ਹੋਣੀਆਂ ਨੇ, ਤੇ ਕਿਸੇ ਸੰਸਥਾ ਨੇ ਉਹਨਾਂ ਨੂੰ ਜਿਹੜਾ ਸੀ ਪੜ੍ਹਨਾ ਸਿਖਾਇਆ ਤੇ ਉਹ ਆਪਣਾ ਜਦੋਂ ਦਸਤਖਤ ਕਰਨਾ ਸਿੱਖ ਗਈਆਂ ਨਾ, ਤੇ ਉਹ ਬੜੀਆਂ ਖੁਸ਼ੀ-ਖੁਸ਼ੀ ਉਹਨਾਂ ਨੇ ਹੱਥ ਵਿੱਚ ਉਹ ਚੁੱਕਿਆ ਹੋਇਆ ਸੀ ਜਿੱਥੇ ਉਹਨਾਂ ਨੇ ਦਸਤਖਤ ਕੀਤੇ ਹੋਏ ਸੀ, ਤੇ ਉਹਨਾਂ ਦੀ ਜਿਹੜੀ ਚਿਹਰੇ ਦੀ ਖੁਸ਼ੀ ਸੀ ਨਾ, ਉਹ ਫੋਟੋ ਵੇਖ ਕੇ ਹੀ ਸਮਝ ਲੱਗਦੀ ਆ। ਉਹਨਾਂ ਦੇ ਲਈ ਜਦੋਂ ਅੱਖਰ ਉਠਾਲਣੇ ਸਿੱਖ ਲਏ ਤੇ ਇੱਕ ਜਿਹੜੀ ਗਿਆਨ ਦੀ ਦੁਨੀਆ ਦਾ ਜਿਹੜਾ ਵੱਡਾ ਬੂਹਾ ਹੈ ਉਹ ਉਹਨਾਂ ਦੇ ਲਈ ਖੁੱਲ੍ਹ ਗਿਆ।
ਹਾਂਜੀ, ਜਿਹੜੇ ਲੋਕ ਕਹਿੰਦੇ ਨੇ ਕਿ ਪੜ੍ਹਾਈ ਸਿਰਫ ਰੁਜ਼ਗਾਰ ਪ੍ਰਾਪਤ ਕਰਨ ਲਈ ਹੁੰਦੀ ਹੈ, ਤਾਂ ਇਹ ਗੱਲ ਨਹੀਂ, ਰੁਜ਼ਗਾਰ ਪ੍ਰਾਪਤੀ ਦੀ ਗੱਲ ਠੀਕ ਹੈ,
ਪਰ ਇਹ ਬਿਹਤਰ ਬਣਾਉਣ ਲਈ ਆਪਣੇ ਆਪ ਨੂੰ।
ਜੀ ਬਿਲਕੁਲ, ਬਿਹਤਰ ਤੋਂ ਵੀ ਬਿਹਤਰੀਨ ਬਣਾਉਣ ਲਈ।
ਬਿਲਕੁਲ ਬਿਲਕੁਲ, ਤੁਹਾਡੀ ਗੱਲ ਬਿਲਕੁਲ ਠੀਕ ਹੈ।
ਤੇ ਮੈਂ ਕੁਝ ਸਾਲ ਪਹਿਲਾਂ ਇੱਕ ਪਿਓ ਪੁੱਤ ਨੂੰ ਇਕੱਠੇ ਐਮਏ ਦੇ ਪੇਪਰ ਦਿੰਦੇ ਵੀ ਦੇਖਿਆ ਸੀ।
ਤੇ ਆ ਪਿੱਛੇ ਜੇ ਦਸਵੀਂ ਦੇ ਪੇਪਰ ਤਾਂ ਆਪਾਂ ਬਹੁਤ ਵਾਰੀ ਦੇਖਿਆ ਕਿ ਇਹ ਪਿੱਛੇ ਜੇ ਤਸਵੀਰ ਛਪੀ, ਪਿਓ ਪੁੱਤਰ ਨੇ ਦੋਨਾਂ ਨੇ ਇਕੱਠੇ ਪੇਪਰ ਦਿੱਤੇ ਸੀ, ਪਰ ਪਿਓ ਦੇ ਨੰਬਰ ਪੁੱਤਰ ਦੇ ਨਾਲੋਂ ਦੋ ਕੁ ਵੱਧ ਹੀ ਆਏ ਸੀਗੇ।
ਜੀ ਬਿਲਕੁਲ।
ਨਹੀਂ, ਇਹ ਲੇਖ ਵੈਸੇ ਬਹੁਤ ਵੱਡੀ ਉਮਰ ਦੇ ਲੋਕਾਂ ਨੂੰ ਪ੍ਰੇਰਨਾ ਦੇਣ ਵਾਲਾ ਹੈ ਕਿ ਪੜ੍ਹਾਈ ਦੀ ਕੋਈ ਉਮਰ ਨਹੀਂ, ਕਿਸੇ ਵੀ ਉਮਰ 'ਚ ਜਿਹੜੀ ਹੈ ਤੁਸੀਂ ਪੜ੍ਹਾਈ ਕਰ ਸਕਦੇ ਹੋ।
ਇਹ ਲੇਖ ਵੱਡੀ ਉਮਰ ਦੇ ਲੋਕਾਂ ਵਿੱਚ ਸਿੱਖਿਆ ਪ੍ਰਤੀ ਜਨੂੰਨ ਪੈਦਾ ਕਰਨ ਦਾ, ਉਤਸ਼ਾਹ ਵਧਾਉਣ ਦਾ ਕੰਮ ਕਰਦਾ ਹੈ ਤੇ ਇਸੇ ਤਰ੍ਹਾਂ ਸਾਡੇ ਦਰਸ਼ਕਾਂ ਦਾ ਹੁੰਗਾਰਾ ਵੀ ਸਾਡੇ ਉਤਸ਼ਾਹ ਨੂੰ ਵਧਾਉਂਦਾ ਹੈ।
ਇਹ ਤਾਂ ਬਿਲਕੁਲ ਤੁਸੀਂ ਠੀਕ ਕਿਹਾ।
ਇਸੇ ਲਈ ਹੁਣ ਆਪਾਂ ਨੂੰ ਉਹਨਾਂ ਦੇ ਨਾਮ ਲੈ ਲੈਣੇ ਚਾਹੀਦੇ ਨੇ ਜਿਹੜੇ ਦਰਸ਼ਕਾਂ ਨੇ ਸਾਡਾ ਪ੍ਰੋਗਰਾਮ ਲਾਈਕ ਕੀਤਾ।
ਬਿਲਕੁਲ ਜੀ, ਮੈਂ ਉਹਨਾਂ ਦਰਸ਼ਕਾਂ ਦੇ ਨਾਂ ਸਾਰਿਆਂ ਦੇ ਨਾਲ ਸਾਂਝਾ ਕਰਦੀ ਹਾਂ ਜੀ। ਇਹ ਨੇ ਜੀ ਰਵੀ ਢਿੱਲੋਂ, ਮਨਪ੍ਰੀਤ ਸਿੰਘ, ਹਰਜਿੰਦਰ ਸਿੰਘ ਦਲਗੀਰ, ਸੁਖਵਿੰਦਰ ਸਿੰਘ ਅਟਵਾਲ, ਕੇਵਲ ਤਿਵਾੜੀ, Jagtar Smalsar, Mukand Cheema, Baljit Singh Kachura, Major Singh Matra, Ninder Ghuggianvi, Major Singh Jakhepal, Jagjit Singh Chattha, Manpreet Kaur, Buta Singh Chatamla, Sukhdev Bhatti, Mohan Lal, K S Johal, Amarjit Singh Janjua, Manmohan Gupta Moni, Jagmohan Uppal, Om Prakash Punia, Kirna Singla, Manveer Gill, Balraj Nangal, Mohit Singla, K P S Kang, Satgur Singh, Surinder Suman, Sewa Singh Guraya, Pal Ajnabi, Amarjit Singh Rayat, Hardev Singh Tathgir, Renu Parmar, Parveen Kaur Sidhu, Jasvir Singh Talwara, Prabhakar Sharma, Pritpal Singh Grewal, Parveen Kumar, Sarabjit Singh, Balraj Singh Gill, R K Bhatia, doctor Kulwinder Gill, Ashutosh Kumar, Baljit Kaur Khalsa. ਇਹ ਸਾਰੇ ਦਰਸ਼ਕਾਂ ਦੇ ਨਾਂ ਨਹੀਂ ਲਏ ਜਾ ਸਕੇ, ਕੁਝ ਚੋਣਵੇਂ ਦਰਸ਼ਕਾਂ ਦੇ ਹੀ ਨਾਂ ਲਏ ਨੇ। ਇਹਨਾਂ ਵਿੱਚੋਂ ਕੁਝ ਦਰਸ਼ਕ ਅਜਿਹੇ ਨੇ ਜਿਹੜੇ ਪਹਿਲੀ ਵਾਰੀ ਸਾਡੇ ਪ੍ਰੋਗਰਾਮ ਨਾਲ ਜੁੜੇ ਨੇ ਜਾਂ ਪਹਿਲੀ ਵਾਰ ਸਾਡਾ ਪ੍ਰੋਗਰਾਮ ਨੂੰ ਲਾਈਕ ਕੀਤਾ।
ਜੀ ਬਿਲਕੁਲ। ਤੇ ਹੁਣ ਅਗਲੀ ਚਿੱਠੀ।
ਹਾਂਜੀ, ਅਗਲੀ ਚਿੱਠੀ ਪੜ੍ਹੋ।
ਅਗਲੀ ਚਿੱਠੀ ਜੀ ਕੇ ਸਿੰਘ ਦੇ ਲੇਖ ਵਿਸ਼ਵ ਖੁਸ਼ਹਾਲੀ ਰਿਪੋਰਟ ਅਸੀਂ ਕਿੱਥੇ ਹਾਂ ਬਾਰੇ ਕੁਲਵੰਤ ਰਾਏ ਵਰਮਾ ਦੀ ਹੈ। ਉਹ ਲਿਖਦੇ ਨੇ ਕਿ ਇਹ ਲੇਖ ਪੰਜਾਬ ਅਤੇ ਭਾਰਤ ਲਈ ਇੱਕ ਅਲਾਰਮ ਵਾਂਗ ਹੈ।
ਹੂੰ
ਇੱਕ ਸੌ ਚਾਲੀ ਦੇਸ਼ਾਂ ਵਿੱਚੋਂ ਭਾਰਤ ਦਾ ਇੱਕ ਸੌ ਅਠਾਰ੍ਹਵੇਂ ਸਥਾਨ ਤੇ ਹੋਣਾ ਸੱਚਮੁੱਚ ਚਿੰਤਾ ਦੀ ਗੱਲ ਹੈ।
ਉਹ ਕਹਿੰਦੇ ਨੇ ਜੀ ਅੱਗੇ ਕਿ ਪੰਜਾਬ ਦੀ ਗੱਲ ਕਰੀਏ ਤਾਂ ਇੱਥੇ ਹਾਲਾਤ ਹੋਰ ਵੀ ਵਿਗੜੇ ਹੋਏ ਨੇ। ਪਾਣੀ, ਹਵਾ, ਸਿਹਤ ਤੇ ਪਰਿਵਾਰਕ ਢਾਂਚਾ ਸਭ ਕੁਝ ਗੜਬੜ ਹੋਇਆ ਪਿਆ ਹੈ। ਦਿਨੋਂ ਦਿਨ ਵੱਧ ਰਹੇ ਕਤਲ, ਨਸ਼ਿਆਂ ਕਾਰਨ ਟੁੱਟਦੇ ਪਰਿਵਾਰ ਅਤੇ ਜਾਇਦਾਦਾਂ ਲਈ ਹੋ ਰਹੇ ਹੱਤਿਆਕਾਂਡ ਪੰਜਾਬੀ ਸੱਭਿਆਚਾਰ ਵਿੱਚ ਆਉਂਦੇ ਨਿਗਾਰ ਬਾਰੇ ਦੱਸਦੇ ਨੇ। ਤੇ ਦੂਜਾ ਉਹ ਕਹਿ ਰਹੇ ਨੇ ਕਿ ਜੀ ਸੋਸ਼ਲ ਮੀਡੀਆ ਉੱਤੇ ਵੱਧ ਰਿਹਾ ਨਾਮੁਖੀ ਵਿਹਾਰ ਵੀ ਦਰਸਾਉਂਦਾ ਹੈ ਕਿ ਲੋਕ ਮਾਨਸਿਕ ਤੌਰ ਤੇ ਖੁਸ਼ ਨਹੀਂ ਹਨ।
ਹਾਂਜੀ, ਜਿਹੜੇ ਕਈ ਵਾਰ ਕਮੈਂਟ ਹੁੰਦੇ ਨੇ, ਤੁਸੀਂ ਕਈ ਪ੍ਰੋਗਰਾਮਾਂ ਤੇ ਦੇਖ ਲਓ ਜਾਂ ਕਿਸੇ ਦੀ ਵੀਡੀਓ ਤੇ ਦੇਖ ਲਓ, ਕਈ ਲੋਕ ਤਾਂ ਗਾਲਾਂ ਵੀ ਕੱਢਣ ਲੱਗ ਜਾਂਦੇ ਨੇ।
ਇਹ ਇਸੇ ਕਰਕੇ ਹੈ ਨਾ ਕਿਉਂਕਿ ਸਾਡੇ ਆਲੇ ਦੁਆਲੇ ਸਾਰੇ ਕਿਤੇ ਹਾਲਾਤ ਜਿਹੜੇ ਨੇ ਖੁਸ਼ਗਵਾਰ ਨਹੀਂ ਹੈ।
ਅਕਸਰ ਦੇਖਣ ਚ ਆਉਂਦਾ ਹੈ ਕਿ ਕਈ ਵਾਰ ਛੋਟੀਆਂ-ਛੋਟੀਆਂ ਗੱਲਾਂ ਤੇ ਵੀ ਮਾਰਕੁੱਟ ਤੱਕ ਦੀ ਨੌਬਤ ਆ ਜਾਂਦੀ ਹੈ। ਜਿਵੇਂ ਦੇਖ ਲਓ ਕਿ ਸੜਕਾਂ ਤੇ ਲੰਘਦੇ ਹੋਏ ਜੇ ਕੋਈ ਅੱਗੇ ਲੰਘ ਜੇ ਜਾਂ ਕਿਸੇ ਨੂੰ ਅੱਗੇ ਨਹੀਂ ਲੰਘਣ ਦੇਣਾ, ਉਸ ਲਈ ਵੀ ਲੋਕ ਥਾਣੋ ਥਾਣੀ ਹੋ ਜਾਂਦੇ ਨੇ।
ਨਹੀਂ, ਕਈ ਵਾਰ ਕੋਈ ਇਸ਼ਾਰਾ ਹੀ ਕਰ ਦਿੱਤਾ ਕਿਸੇ ਨੂੰ ਵੀ ਤੂੰ ਲੰਘ ਕੇ ਦਿਖਾ ਅੱਗੇ।
ਜੀ ਜੀ
ਇਸੇ ਤੇ ਹੀ ਉਹ ਕਹਿੰਦੇ ਨੇ ਵੀ ਪਹਿਲਾਂ ਗੱਡੀ ਰੋਕ ਕੇ ਪਹਿਲਾਂ ਬਾਹਰ ਨਿਕਲ ਤੈਨੂੰ ਦੱਸੀਏ, ਹੈ ਨਾ।
ਜੀ ਬਿਲਕੁਲ।
ਉਹ ਕਈ ਵਾਰ ਗਾਲਾਂ ਤੱਕ ਦੀ ਭਾਸ਼ਾ ਤੇ ਆ ਜਾਂਦੇ ਨੇ। ਉਹ ਇਹ ਵੀ ਨਹੀਂ ਦੇਖਦੇ ਵੀ ਨਾਲ ਕੋਈ ਔਰਤ ਬੈਠੀ ਹੈ ਜਾਂ ਕੋਈ ਬੱਚੇ ਬੈਠੇ ਨੇ। ਇਹ ਵਿਹਾਰ ਤੁਸੀਂ ਦੇਖਦੇ ਹੋ ਆਮ ਜ਼ਿੰਦਗੀ ਦੇ ਵਿੱਚ।
ਹਾਂਜੀ, ਵਰਮਾ ਹੋਰੀਂ ਕਹਿੰਦੇ ਕਿ ਇਹ ਸਿਰਫ ਸਰਕਾਰਾਂ ਦੀ ਨਹੀਂ, ਸਾਡੀ ਆਪਣੀ ਸਾਂਝੀ ਜ਼ਿੰਮੇਵਾਰੀ ਵੀ ਹੈ।
ਬਿਲਕੁਲ, ਹੁਣ ਸਰਕਾਰਾਂ ਨੇ ਘਰ ਜਾ ਕੇ ਤੁਹਾਨੂੰ ਵਿਹਾਰ ਕਰਨਾ ਤਾਂ ਨਹੀਂ ਨਾ ਸਿਖਾ ਦੇਣਾ। ਉਹ ਠੀਕ ਹੈ ਕਿ ਨੌਕਰੀਆਂ ਨਹੀਂ ਹੈ ਜਾਂ ਹੋਰ ਕਈ ਮਸਲੇ ਨੇ, ਪਰ ਇਹ ਤਾਂ ਤੁਸੀਂ ਕਰ ਹੀ ਸਕਦੇ ਹੋ ਨਾ ਕਿ ਤੁਸੀਂ ਆਪਣੇ ਬੱਚਿਆਂ ਨੂੰ, ਆਪਣੇ ਭੈਣਾਂ ਭਰਾਵਾਂ ਨੂੰ, ਆਪਣੇ ਘਰਦਿਆਂ ਨੂੰ ਸਹੀ ਵਿਹਾਰ ਕਰਨਾ ਤਾਂ ਸਿਖਾਓ ਨਾ। ਤੁਸੀਂ ਰਵਨੀਤ ਕਈ ਵਾਰ ਆਪਣੇ ਤੇ ਲਾ ਕੇ ਦੇਖੋ, ਕਈ ਵਾਰ ਆਪਾਂ ਕਿਸੇ ਗੱਲ ਤੇ ਆਪੇ ਤੋਂ ਬਾਹਰ ਹੋ ਜਾਂਦੇ ਹਾਂ, ਹੈ ਨਾ?
ਜੀ।
ਜੇ ਤੇ ਤੁਸੀਂ ਕਾਬੂ ਕਰ ਲਿਆ ਆਪਣੇ ਆਪ ਤੇ ਤਾਂ ਠੀਕ ਹੈ, ਹੈ ਨਾ? ਜੇ ਨਹੀਂ ਕੀਤਾ, ਕਿਸੇ ਨੂੰ ਚੰਗਾ ਮਾੜਾ ਬੋਲਿਆ ਗਿਆ ਤੇ ਬਾਅਦ ਚ ਕਿੰਨਾ ਪਛਤਾਵਾ ਹੁੰਦਾ। ਫਿਰ ਉਸ ਤੋਂ ਬਾਅਦ ਕਈ ਵਾਰ ਸੋਚੀਦਾ ਤੇ ਕਈ ਵਾਰ ਆਪਣੇ ਤੇ ਤੁਸੀਂ ਕੰਮ ਕਰਦੇ ਹੋ ਕਿ ਇੱਦਾਂ ਇਹੋ ਜਿਹੀ ਸਥਿਤੀ ਦੇ ਵਿੱਚ ਕਦੇ ਭੜਕਣਾ ਨਹੀਂ, ਕਿਸੇ ਦੇ ਨਾਲ ਚੰਗਾ ਮੰਦਾ ਨਹੀਂ ਬੋਲਣਾ।
ਹਾਂਜੀ, ਤੇ ਸਾਰਾ ਕੁਝ ਨਾ ਮੁਖੀ ਵੀ ਨਹੀਂ, ਕਈ ਲੋਕ ਇੰਨੇ ਮਿੱਠ ਬੋਲੜੇ ਹੁੰਦੇ ਨੇ ਕਿ ਜਦੋਂ ਆਪਾਂ ਉਹਨਾਂ ਨਾਲ ਗੱਲ ਕਰਦੇ ਆ ਨਾ, ਤਾਂ ਇਹ ਲੱਗਦਾ ਕਿ ਕਿਤੇ ਅਸੀਂ ਉਹਨਾਂ ਨੂੰ ਰੁੱਖਾ ਤਾਂ ਨਹੀਂ ਬੋਲ ਰਹੇ।
ਨਹੀਂ, ਬਿਲਕੁਲ ਠੀਕ ਹੈ। ਜਦੋਂ ਤੁਸੀਂ ਕਿਸੇ ਸਥਿਤੀ 'ਚ ਫਸੇ ਹੋਏ ਹੋ, ਜੇ ਅਗਲਾ ਬੰਦਾ ਤੁਹਾਨੂੰ ਬਹੁਤ ਮਿੱਠੇ ਢੰਗ ਨਾਲ ਜਵਾਬ ਦਿੰਦਾ ਤੇ ਫਿਰ ਤੁਸੀਂ ਇਹ ਹੋ ਵੀ ਮੈਂ ਹੁਣ ਇਹਦੇ ਨਾਲ ਕੀ ਲੜਾਂ। ਇਹੀ ਗੱਲ ਹੈ ਨਾ ਕਿ ਜੇ ਤੁਹਾਡਾ ਹਾਂ ਮੁਖੀ ਰਵੱਈਆ ਤਾਂ ਅੱਧਾ ਮਸਲਾ ਤਾਂ ਤੁਸੀਂ ਕਹਿ ਲਓ ਕਿਸੇ ਗੱਲ ਦਾ ਉੱਥੇ ਹੀ ਹੱਲ ਹੋ ਜਾਂਦਾ।
ਹਾਂਜੀ, ਜਿਵੇਂ ਕਹਿੰਦੇ ਨੇ ਨਾ ਕਿ ਡਾਕਟਰ ਮਿੱਠਾ ਬੋਲੇ ਤਾਂ ਮਰੀਜ਼ ਦਾ ਅੱਧਾ ਰੋਗ ਦੂਰ।
ਅੱਧਾ, ਹਾਂ, ਅੱਧੀ ਬਿਮਾਰੀ ਜਿਹੜੀ ਉੱਥੇ ਹੀ ਦੂਰ ਹੋ ਜਾਂਦੀ ਹੈ ਮਰੀਜ਼ ਦੀ।
ਹਾਂਜੀ, ਇਸੇ ਲਈ ਕਹਿੰਦੇ ਨੇ ਕਿ ਮਿੱਠਾ ਬੋਲਣਾ ਸਭ ਤੋਂ ਚੰਗੀ ਨੀਤੀ ਹੈ।
ਤੇ ਉਹ ਬਾਬੇ ਨਾਨਕ ਵਾਲਾ ਨਾ, ਮਿੱਠਤ ਨੀਵੀਂ ਨਾਨਕਾ ਗੁਣ ਚੰਗਿਆਈਆਂ ਤਤ। ਤੇ ਇਹ ਤਾਂ ਛੋਟੀ ਜਿਹੀ ਗੱਲ ਹੈ, ਕਿਸੇ ਨੂੰ ਮਿੱਠਾ ਬੋਲਣਾ ਕੋਈ ਔਖਾ ਨਹੀਂ ਹੈ।
ਹਾਂਜੀ, ਅਸੀਂ ਗੁਰਬਾਣੀ ਦੀ ਤੁਕ ਸਿਰਫ ਪੜ੍ਹੀਏ ਨਾ, ਉਹਦੇ ਤੇ ਅਮਲ ਵੀ ਕਰੀਏ।
ਅਮਲ ਕਰੀਏ। ਹਾਂਜੀ, ਫਿਰ ਇਸ ਸੁਨੇਹੇ ਦੇ ਨਾਲ ਅਗਲੀ ਚਿੱਠੀ ਪੜ੍ਹੋ ਜੀ।
ਅਗਲੀ ਚਿੱਠੀ ਜੀ ਪੰਜਾਬ ਦੇ ਉੱਘੇ ਗਾਇਕ ਮੁਹੰਮਦ ਸਦੀਕ ਹੋਰਾਂ ਬਾਰੇ ਹੈ।
ਜੀ।
ਕਪੂਰਥਲਾ ਤੋਂ ਅਵਤਾਰ ਸਿੰਘ ਭੁੱਲਰ ਨੂੰ ਡਾਕਟਰ ਸੁਖਦਰਸ਼ਨ ਸਿੰਘ ਚਹਿਲ ਦਾ ਲੇਖ ਚਾਰ ਪੀੜ੍ਹੀਆਂ ਦਾ ਹਰਮਨ ਪਿਆਰਾ ਗਾਇਕ ਮੁਹੰਮਦ ਸਦੀਕ ਬੜਾ ਪਸੰਦ ਆਇਆ।
ਜੀ।
ਉਹ ਲਿਖਦੇ ਨੇ ਕਿ ਇਹ ਲੇਖ ਪਾਠਕਾਂ ਨੂੰ ਪੰਜਾਬੀਆਂ ਦੇ ਇਸ ਮਹਿਬੂਬ ਕਲਾਕਾਰ ਸੰਬੰਧੀ ਕਈ ਅਣਗੌਲੇ ਤੱਥਾਂ ਤੋਂ ਜਾਣੂ ਕਰਵਾਉਂਦਾ ਹੈ।
ਜੀ।
ਇਹ ਕਲਾਕਾਰ ਪੇਂਡੂ ਅਖਾੜਿਆਂ ਤੋਂ ਚੱਲ ਕੇ ਵਿਧਾਨ ਸਭਾ ਅਤੇ ਲੋਕ ਸਭਾ ਤੱਕ ਦਾ ਮਾਣਮੱਤਾ ਸਫ਼ਰ ਤੈਅ ਕਰ ਆਇਆ।
ਅਸਲ 'ਚ ਉਹਨਾਂ ਨੇ ਨਾ ਇਸ ਲੇਖ ਦੇ ਵਿੱਚ ਇੱਕ ਉਕਾਈ ਵੱਲ ਸਾਡਾ ਧਿਆਨ ਦਵਾਇਆ। ਉਹਨਾਂ ਕਿਹਾ ਕਿ ਲੇਖਕ ਦੇ ਲਿਖਣ ਮੁਤਾਬਕ ਜਲੰਧਰ ਦੂਰਦਰਸ਼ਨ ਦੇ ਇੱਕ ਸਮਾਗਮ ਵਿੱਚ ਸਦੀਕ ਅਤੇ ਬੀਬਾ ਰਣਜੀਤ ਕੌਰ ਨੇ ਪ੍ਰਧਾਨ ਮੰਤਰੀ ਸ਼੍ਰੀ ਇੰਦਰ ਕੁਮਾਰ ਗੁਜਰਾਲ ਸਾਹਮਣੇ ਪੇਸ਼ਕਾਰੀ ਦਿੱਤੀ ਸੀ। ਦਰਅਸਲ ਉਦੋਂ ਭਾਵ ਸਤਾਈ ਅਪ੍ਰੈਲ ਉੱਨੀ ਸੌ ਪਝੱਤਰ ਨੂੰ ਪੰਜਾਬ ਦੇ ਤਤਕਾਲੀ ਮੁੱਖ ਮੰਤਰੀ ਗਿਆਨੀ ਜੈਲ ਸਿੰਘ ਦੇ ਉੱਦਮ ਦੇ ਨਾਲ ਜਲੰਧਰ ਦੂਰਦਰਸ਼ਨ ਦੇ ਨੀਂਹ ਪੱਥਰ ਸਮਾਗਮ ਦੇ ਵਿੱਚ ਕੇਂਦਰੀ ਸੂਚਨਾ ਤੇ ਪ੍ਰਸਾਰਣ ਮੰਤਰੀ ਇੰਦਰ ਕੁਮਾਰ ਗੁਜਰਾਲ ਬਤੌਰ ਮੁੱਖ ਮਹਿਮਾਨ ਹਾਜ਼ਰ ਸੀ। ਫਿਰ ਉਹਨਾਂ ਨੇ ਲਿਖਿਆ ਜੀ ਕਿ ਸ਼੍ਰੀ ਗੁਜਰਾਲ ਇਸ ਤੋਂ ਬਹੁਤ ਸਮਾਂ ਬਾਅਦ ਉੱਨੀ ਸੌ ਸਤਾਨਵੇਂ ਅਠਾਨਵੇਂ ਦੌਰਾਨ ਦੇਸ਼ ਦੇ ਪ੍ਰਧਾਨ ਮੰਤਰੀ ਬਣੇ ਤੇ ਇਸ ਤਰ੍ਹਾਂ ਹੁੰਦਾ ਨਾ ਕਈ ਵਾਰੀ ਉਹ ਪ੍ਰਧਾਨ ਮੰਤਰੀ ਵਾਲਾ ਤੁਹਾਡੇ ਦਿਮਾਗ 'ਚ ਗੱਲ ਉਹੀ ਰਹਿ ਜਾਂਦੀ ਹੈ।
ਜੀ।
ਅਸਲ ਦੇ ਵਿੱਚ ਜਿਸ ਵੇਲੇ ਉਹਨਾਂ ਨੂੰ ਬੁਲਾਇਆ ਗਿਆ ਉਸ ਵੇਲੇ ਤੇ ਉਹ ਸੂਚਨਾ ਤੇ ਪ੍ਰਸਾਰਣ ਮੰਤਰੀ ਸੀ, ਪਰ ਉੱਦਾਂ ਤੁਹਾਨੂੰ ਪ੍ਰਧਾਨ ਮੰਤਰੀ ਵਜੋਂ ਉਹਨਾਂ ਦਾ ਤੁਹਾਡਾ ਅਕਸ ਬਣਿਆ ਹੁੰਦਾ ਨਾ ਦਿਮਾਗ ਦੇ ਵਿੱਚ, ਇਸ ਕਰਕੇ ਉਹਨਾਂ ਤੋਂ ਕਿਤੇ ਮਤਲਬ ਸਹਿਜ ਭਾਈ ਇੱਦਾਂ ਲਿਖਿਆ ਗਿਆ ਹੈ ਨਾ। ਪਰ ਫਿਰ ਵੀ ਉਹਨਾਂ ਦਾ ਸ਼ੁਕਰੀਆ ਕਿ ਉਹਨਾਂ ਨੇ ਸਾਡੀ ਇਸ ਉਕਾਈ ਵੱਲ ਧਿਆਨ ਦਿਵਾਇਆ। ਪਰ ਉਹਨਾਂ ਨੇ ਕਿਹਾ ਕਿ ਬਾਕੀ ਸੁਖਦਰਸ਼ਨ ਸਿੰਘ ਹੋਰਾਂ ਦਾ ਲੇਖ ਬਹੁਤ ਕਾਬਿਲੇ ਤਾਰੀਫ ਹੈ।
ਹਾਂਜੀ, ਤੇ ਅਸੀਂ ਆਸ ਕਰਦੇ ਹਾਂ ਕਿ ਸਾਡੇ ਹੋਰ ਦਰਸ਼ਕ ਤੇ ਪਾਠਕ ਵੀ ਇਸੇ ਤਰ੍ਹਾਂ ਜਾਗਰੂਕ ਕਰਦੇ ਰਹਿਣ ਸਾਨੂੰ।
ਬਿਲਕੁਲ।
ਅਗਲੀ ਚਿੱਠੀ ਰਾਜਪੁਰਾ ਟਾਊਨ ਤੋਂ ਯਸ਼ਪਾਲ ਮਾਨਵੀ ਦੀ ਹੈ।
ਜੀ।
ਉਹਨਾਂ ਨੇ ਇੱਕ ਖਬਰ ਯੂਕੇ ਦੀ ਇੱਕ ਸੌ ਛਪੰਜਾ ਸਾਲ ਪੁਰਾਣੀ ਰਾਇਲ ਟ੍ਰੇਨ ਸੇਵਾ ਹੋਵੇਗੀ ਸਮਾਪਤ ਬਾਰੇ ਆਪਣੇ ਵਿਚਾਰ ਪ੍ਰਗਟਾਏ ਨੇ।
ਇਸ ਖਬਰ 'ਚ ਜਿਹੜੀ ਗੱਲ ਬਾਰੇ ਉਹਨਾਂ ਦਾ ਧਿਆਨ ਗਿਆ ਜੀ ਉਹ ਹੈ ਸ਼ਾਹੀ ਮਹਿਲ ਦੇ ਵਿੱਤੀ ਮਾਮਲਿਆਂ ਦਾ ਇੰਚਾਰਜ ਜੇਮਸ ਚਾਰਲਸ। ਉਹਨੇ ਕਿਹਾ ਜੀ ਇਹ ਜਿਹੜੀ ਟ੍ਰੇਨ ਸੇਵਾ ਸਮਾਪਤ ਕਰਨ ਬਾਰੇ ਕਿ ਭਵਿੱਖ ਵੱਲ ਵਧਦਿਆਂ ਸਾਨੂੰ ਅਤੀਤ ਨਾਲ ਬੱਝੇ ਨਹੀਂ ਰਹਿਣਾ ਚਾਹੀਦਾ। ਇਹ ਜਿਹੜੀ ਹੈ ਜੀ ਟ੍ਰੇਨ ਸੇਵਾ, ਇਹ ਮਹਾਰਾਣੀ ਵਿਕਟੋਰੀਆ ਨੇ ਅਠਾਰਾਂ ਸੌ ਉਣਹੱਤਰ ਵਿੱਚ ਆਪਣੀਆਂ ਯਾਤਰਾਵਾਂ ਲਈ ਚਲਾਈ ਸੀ। ਇਸ ਗੱਡੀ ਦੇ ਨੌ ਡੱਬੇ ਨੇ ਤੇ ਇਹ ਜਿਹੜੀ ਹੈ ਟ੍ਰੇਨ ਸੇਵਾ ਇਹ ਹੁਣ ਇਹਨਾਂ ਨੇ ਬੰਦ ਕਰਨੀ।
ਹਾਂਜੀ, ਦੋ ਹਜ਼ਾਰ ਸਤਾਈ ਤੋਂ ਪਹਿਲਾਂ ਪਹਿਲਾਂ ਇਹਨਾਂ ਨੇ
ਹਾਂ, ਪਹਿਲੇ ਪਹਿਲੇ ਬੰਦ ਕਰ ਦੇਣੀ ਹੈ। ਮਾਨਵੀ ਹੋਰੀ ਇਸ ਦਲੀਲ ਦੇ ਹੱਕ 'ਚ ਕਿ ਅਤੀਤ ਨਾਲ ਬੱਝੇ ਨਹੀਂ ਰਹਿਣਾ ਚਾਹੀਦਾ, ਉਹ ਲਿਖਦੇ ਨੇ ਕਿ ਜਾਪਾਨੀਆਂ ਦਾ ਤਾਂ ਸਿਧਾਂਤ ਹੀ ਹੈ ਕਿ ਬੇਲੋੜੇ ਤੋਂ ਛੁਟਕਾਰਾ ਬਹੁਤ ਅਹਿਮ ਹੁੰਦਾ ਹੈ ਤਾਂ ਜੋ ਕਾਰਜ ਕੁਸ਼ਲਤਾ ਵਿੱਚ ਵਾਧਾ ਕੀਤਾ ਜਾਵੇ। ਉਹਨਾਂ ਕਿਹਾ ਜੀ ਕਿ ਪੱਥਰ ਦੀ ਕੁਹਾੜੀ ਦਾ ਇੱਕ ਯੁੱਗ ਸੀ ਜਿਹੜਾ ਆਦਿ ਮਨੁੱਖ ਲਈ ਇਨਕਲਾਬ ਵਾਂਗ ਸੀ, ਪਰ ਅੱਜ ਇਹ ਅਜਾਇਬ ਘਰ ਵਿੱਚ ਹੀ ਸੌਂਦੀ ਹੈ, ਨਿੱਤ ਦੀ ਜ਼ਿੰਦਗੀ ਦੇ ਵਿੱਚ ਨਹੀਂ। ਪੰਜਾਬੀ ਬਜ਼ੁਰਗਾਂ ਦਾ ਸੱਚ ਪੱਤ ਝੜੇ ਪੁਰਾਣੇ ਵੇ ਰੁੱਤ ਨਵਿਆਂ ਦੀ ਆਈ ਜਿਹੜੀ ਹੈ ਉਹ ਸਦੀਵੀ ਸੱਚਾਈ ਹੈ। ਜਿਹੜਾ ਮਨੁੱਖ ਬੀਤੇ ਦੇ ਭੂਤ ਤੋਂ ਖਹਿੜਾ ਛੁਡਾ ਲੈਂਦਾ ਹੈ ਉਸ ਦੇ ਲਈ ਅੱਜ ਸੁਨੱਖਾ ਤੇ ਭਵਿੱਖ ਰੌਸ਼ਨ ਬਣ ਜਾਂਦਾ ਹੈ।
ਦਰਅਸਲ ਆਪਾਂ ਜਿਹੜੇ ਮਨੁੱਖ ਆ ਨਾ, ਉਹ ਜ਼ਿਆਦਾ ਬੀਤੇ 'ਚ ਜਿਉਂਦੇ ਹਨ, ਜਾਂ ਫਿਰ ਭਵਿੱਖ 'ਚ ਜਿਉਂਦੇ ਆ ਤੇ ਜਾਂ ਫਿਰ ਅਤੀਤ 'ਚ।
ਅਤੀਤ ਵਿੱਚ ਹੀ ਜਿਉਂਦੇ ਆ। ਬਿਲਕੁਲ ਠੀਕ ਹੈ, ਇਹਦੇ 'ਚ ਇਹ ਹੈ, ਪਰ ਅਤੀਤ ਭੁੱਲਣਾ ਵੀ ਨਹੀਂ ਚਾਹੀਦਾ ਤਾਂ ਜੋ ਅਸੀਂ ਜ਼ਮੀਨ ਤੋਂ ਪੈਰ ਨਾ ਛੱਡ ਦਈਏ,
ਹਾਂਜੀ, ਤੇ ਆਪਣੀਆਂ ਗਲਤੀਆਂ ਤੋਂ ਸਬਕ ਸਿੱਖ ਕੇ ਅੱਗੇ ਵੱਧ ਸਕੀਏ ਤੇ ਆਪਣਾ ਜਿਹੜਾ ਭਵਿੱਖ ਤੇ ਵਰਤਮਾਨ ਹੈ ਉਹਨੂੰ ਸਵਾਰ ਸਕੀਏ।
ਬਿਹਤਰ ਬਣਾ ਸਕੀਏ। ਬਿਲਕੁਲ ਜੀ। ਮੇਰਾ ਖਿਆਲ ਹੈ ਜੀ ਚਿੱਠੀਆਂ ਤਾਂ ਸਾਡੀਆਂ ਹੋ ਗਈਆਂ ਖਤਮ ਤੇ ਹੁਣ ਅਸੀਂ ਕੁਝ ਪਾਠਕਾਂ ਦੀਆਂ ਟਿੱਪਣੀਆਂ ਲੈ ਲਈਏ।
ਜੀ ਬਿਲਕੁਲ।
ਜਿੱਥੋਂ ਤੱਕ ਟਿੱਪਣੀਆਂ ਦਾ ਸਵਾਲ ਹੈ ਜੀ, ਜਸਵੀਰ ਭੁੱਲਰ ਦੇ ਲੇਖ ਰਾਤ ਦੀਆਂ ਰੌਸ਼ਨੀਆਂ ਲਈ, ਇਹਦੇ ਬਾਰੇ ਆਪਾਂ ਪਿਛਲੀ ਵਾਰ ਕੁਝ ਚਿੱਠੀਆਂ ਪੜ੍ਹੀਆਂ ਸੀ, ਹੈ ਨਾ।
ਜੀ।
ਉਹਦੇ ਬਾਰੇ ਮੇਜਰ ਸਿੰਘ ਕਜੌਲੀ ਜਿਹੜੇ ਮੋਰਿੰਡਾ ਨੇ, ਉਹਨਾਂ ਨੇ ਇੱਕ ਟਿੱਪਣੀ ਕੀਤੀ ਹੈ ਜੀ। ਉਹਨਾਂ ਨੇ ਲਿਖਿਆ, ਬੱਚਿਆਂ ਦੀ ਮਜਬੂਰੀ ਹੈ ਵਿਦੇਸ਼ ਵਿੱਚ ਰਹਿਣਾ, ਬੁੱਢੇ ਮਾਪਿਆਂ ਦੀ ਮਜਬੂਰੀ ਬੁਢਾਪੇ ਨੂੰ ਸਹਿਣਾ। ਫਿਰ ਅੱਗੇ ਲਿਖਦੇ ਨੇ ਜੀ, ਮੋਬਾਈਲ ਤੇ ਚਿੱਤ ਪਰਚਾਉਂਦੇ ਜਾਓ, ਵਕਤ ਦੀ ਚਾਲੇ ਚੱਲਦੇ ਜਾਓ।
ਹਾਂਜੀ, ਇਹ ਬਜ਼ੁਰਗਾਂ ਦੇ ਇਕਲਾਪੇ ਬਾਰੇ ਲੇਖ ਸੀ ਤੇ ਉਸ ਦੇ ਬਾਰੇ ਸਾਨੂੰ ਚਿੱਠੀਆਂ ਵੀ ਮਿਲੀਆਂ ਤੇ ਹੁਣ ਅੱਜ ਇਹ ਟਿੱਪਣੀ ਆਈ ਹੈ।
ਅਗਲੀ ਟਿੱਪਣੀ ਕਹਿ ਲਓ ਜਾਂ ਸਵਾਲ ਕਹਿ ਲਓ, ਅਵਤਾਰ ਸਿੰਘ ਪਤੰਗ ਦਾ ਜੀ, ਉਹਨਾਂ ਨੇ ਸਾਨੂੰ ਪੁੱਛਿਆ ਇਹ ਪ੍ਰੋਗਰਾਮ ਕਿਸ ਦਿਨ ਤੇ ਕਿਸ ਵਕਤ ਲਾਈਵ ਆਉਂਦਾ ਹੈ?
ਅਵਤਾਰ ਸਿੰਘ ਪਤੰਗ ਜੀ, ਇਹ ਪ੍ਰੋਗਰਾਮ ਰਿਕਾਰਡਡ ਹੁੰਦਾ ਹੈ ਤੇ ਹਰ ਐਤਵਾਰ ਸਵੇਰੇ ਨੌਂ ਵਜੇ ਯੂਟਿਊਬ ਅਤੇ ਫੇਸਬੁੱਕ ਤੇ ਦੇਖਿਆ ਜਾ ਸਕਦਾ ਹੈ ਤੇ ਇਸ ਤੋਂ ਬਾਅਦ ਇਸ ਨੂੰ ਤੁਸੀਂ ਜਦੋਂ ਮਰਜ਼ੀ ਦੇਖ ਸਕਦੇ ਹੋ।
ਰਵਨੀਤ, ਤੁਹਾਨੂੰ ਯਾਦ ਹੈ ਪਿਛਲੇ ਹਫਤੇ ਸਾਡੇ ਇੱਕ ਦਰਸ਼ਕ ਚਮਕੌਰ ਸਿੰਘ ਬਾਗੇਵਾਲੀਆ ਦਾ ਸੁਝਾਅ ਆਇਆ ਸੀ ਟਾਈਮਰ ਬਾਰੇ?
ਹਾਂਜੀ, ਕਿਉਂਕਿ ਉਹ ਕਹਿੰਦੇ ਕਿ ਪ੍ਰੋਗਰਾਮ ਦਾ ਸਮਾਂ ਨੌਂ ਵਜੇ ਹੈ ਤੇ ਇਹ ਪਰੇ ਨੌਂ ਛੱਤੀ ਤੇ ਦੇਖਣ ਨੂੰ ਮਿਲਿਆ ਸੀ।
ਹਾਂਜੀ, ਉਹਨਾਂ ਦੀ ਜਿਹੜੀ ਹੈ ਅਸੀਂ ਬੇਨਤੀ ਆਪਣੀ ਤਕਨੀਕੀ ਟੀਮ ਨੂੰ ਪਹੁੰਚਾ ਦਿੱਤੀ ਸੀ ਤੇ ਪਿਛਲੀ ਵਾਰੀ ਅਸੀਂ ਜਿਹੜਾ ਟਾਈਮਰ ਲਗਾ ਦਿੱਤਾ ਸੀਗਾ ਤੇ ਮੇਰਾ ਖਿਆਲ ਆ ਬਾਗੇਵਾਲੀਆ ਜੀ ਤੁਹਾਡਾ ਸ਼ਿਕਵਾ ਦੂਰ ਹੋ ਗਿਆ। ਤੁਸੀਂ ਟਾਈਮਰ ਦੇਖਿਆ ਜਾਂ ਨਹੀਂ ਦੇਖਿਆ, ਹੁਣ ਜ਼ਰੂਰ ਦੇਖਿਓ ਤੇ ਆਪਣੇ ਹੋਰ ਸੁਝਾਅ ਸਾਨੂੰ ਦਿੰਦੇ ਰਹਿਣਾ।
ਦਰਸ਼ਕੋ, ਸੁਝਾਵਾਂ ਦੇ ਨਾਲ-ਨਾਲ ਸਾਡੇ ਪ੍ਰੋਗਰਾਮ ਨੂੰ ਲਾਈਕ ਤੇ ਸ਼ੇਅਰ ਜ਼ਰੂਰ ਕਰਨਾ, ਸਾਡੇ ਫੇਸਬੁੱਕ ਪੇਜ ਨੂੰ ਫੋਲੋ ਤੇ ਯੂ-ਟਿਊਬ ਚੈਨਲ ਨੂੰ ਸਬਸਕ੍ਰਾਈਬ ਕਰਨਾ ਵੀ ਨਹੀਂ ਭੁੱਲਣਾ।
ਲਓ ਜੀ, ਮੇਰੇ ਖਿਆਲ ਪ੍ਰੋਗਰਾਮ ਦਾ ਸਮਾਂ ਸਾਡਾ ਸਮਾਪਤ ਹੋ ਗਿਆ। ਦਰਸ਼ਕਾਂ ਤੋਂ ਇਜਾਜ਼ਤ ਮੰਗੀਏ, ਅਗਲੇ ਹਫਤੇ ਫਿਰ ਮਿਲਾਂਗੇ ਤੁਹਾਡੀਆਂ ਨਵੀਆਂ ਚਿੱਠੀਆਂ ਦੇ ਨਾਲ। ਬਹੁਤ ਬਹੁਤ ਸ਼ੁਕਰੀਆ।